ਮੈਂ ਲੱਖ ਵਿੜਤੇ ਸਾਹਿਬਾਂ, ਰਾਤੀ ਅਰਜ਼ ਕੀਤਾ ਸੀ ਪ੍ਰਮਾਣ, ਜੇ ਬਿੰਦ ਬੁਲਾਈਆ, ਮੈਂ ਚਾਰੇ ਕੁੰਡਾਂ ਭਾਲੀਆਂ, ਤੁਧ ਜੇਵਡ ਨਾ ਸਾਈਆਂ, ਮੈਂ ਦੱਸਿਓ ਮਾਰਗ ਸੰਤੋ ਕਿਉ ਪ੍ਰਭੂ ਮਿਲਾਈਆਂ। ਉਦੋਂ ਧੁਰ ਕੀ ਬਾਣੀ ਇਹਦੇ ਉੱਤਰ ਵਜੋਂ ਆਈ। ਜਦੋਂ ਕਿਤੇ ਜਗਿਆਸੂ ਦਾ ਹਿਰਦਾ ਪ੍ਰੇਮ ਵਿੱਚ ਭਿੱਜਦਾ ਹੈ ਤੇ ਪੁੱਛਦਾ ਪਿਆ ਹੈ ਕਿ ਇੱਕ ਕਿਰਪਾ ਕਰ ਕਿ ਸੋਈ ਦਸ ਉਪਦੇਸ਼ੜਾ, ਮੇਰਾ ਮਨ ਅਨੰਤ ਨਾ ਕਾਹੂ ਜਾਏ ਜੀਓ, ਇਹ ਮਨ ਤੈ ਕੂ ਡੇਵਸਾਂ, ਮੈਂ ਮਾਰਗ ਦੇਹੋ ਬਤਾਏ ਜੀਓ। ਤੇ ਅੱਗੋਂ ਪਤਾ ਜਗਿਆਸੂ ਜਦੋਂ ਤਰਲਾ ਲੈ ਕੇ ਕਹਿੰਦਾ, ਭਲਿਆ ਹਉ ਆਇਆ ਦੂਰੋਂ ਚੱਲ ਕੇ। ਇੱਥੇ ਅਰਜ਼ ਮੈਂ ਹੋਰ ਕਰ ਦਿਆਂ, ਦੂਰੋਂ ਚੱਲ ਕੇ ਆਉਣ ਤੋਂ ਭਾਵ ਇਹ ਨਹੀਂ ਕਿ ਕੋਈ ਇੱਕ ਮੀਲ ਤੋਂ ਚੱਲ ਕੇ ਆਇਆ, ਕੋਈ ਦੋ ਮੀਲ ਤੋਂ ਚੱਲ ਕੇ ਆਇਆ। ਦੂਰੋਂ ਆਉਣ ਦਾ ਮਤਲਬ ਹੈ ਕਿ ਹੇ ਮੇਰੇ ਪਿਆਰੇ ਗੁਰੂ ਕੇ ਸਿੱਖਾਂ, ਹੈ ਗੁਰੂ ਦੇ ਬਚਨ, ਕਿਸੇ ਸਿੱਖ ਦੇ ਬਚਨ ਨਹੀਂ, ਗੁਰੂ ਹੀ ਪ੍ਰਸ਼ਨ ਉਤਰੀ ਕਰਦੇ ਪਏ ਨੇ। ਕਹਿੰਦੇ ਨੇ, ਹੋ ਗੁਰੂ ਨਾਨਕ ਸਾਹਿਬ ਦੇ ਪਿਆਰੇ ਸਿੱਖਾਂ, ਹਉ ਆਇਆ ਦੂਰੋਂ ਚੱਲ ਕੇ। ਕਿਹੜੀ ਦੂਰ ਤੋਂ? ਕਈ ਜਨਮ ਭੈ ਕੀਟ ਪਤੰਗਾ, ਹਉ ਆਇਆ ਦੂਰੋਂ ਚੱਲ ਕੇ। ਕਈ ਜਨਮ ਗੱਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਖੈਵਰ ਬ੍ਰਿਖ ਜਇਓ, ਹਉ ਆਇਆ ਦੂਰੋਂ ਚੱਲ ਕੇ। ਕਿਹੜੀ ਦੂਰ ਤੋਂ? ਕੇਤੇ ਰੁੱਖ ਬਿਰਖ ਹਮ ਚੀਨੇ, ਹਉ ਆਇਆ ਦੂਰੋਂ ਚੱਲ ਕੇ। ਕਦੀ ਮੈਂ ਰੁੱਖਾਂ ਦੇ ਰੂਪ ਵਿੱਚ ਰਿਹਾ, ਕਦੀ ਮੈਂ ਪੰਛੀਆਂ ਦੇ ਰੂਪ ਵਿੱਚ ਰਿਹਾ, ਕਦੀ ਮੈਂ ਸੱਪਾਂ ਦੇ ਰੂਪ ਵਿੱਚ ਰਿਹਾ, ਕਦੀ ਮੈਂ ਪਸ਼ੂਆਂ ਦੇ ਰੂਪ ਵਿੱਚ ਰਿਹਾ। ਐ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਇੰਨੀ ਦੂਰ ਤੋਂ ਮੇਰਾ ਅੰਤਰ ਆਤਮਾ ਸਫ਼ਰ ਕਰਦਾ ਹੈ, ਅੱਜ ਮੈਂ ਤੇਰੇ ਚਰਨਾਂ ਵਿੱਚ ਡਿੱਗ ਪਿਆ, ਮੈਨੂੰ ਦੱਸ ਖਾਂ ਪਿਆਰਾ ਕਿਵੇਂ ਮਿਲਦਾ ਹੈ। ਜਦੋਂ ਕੋਈ ਜਗਿਆਸੂ ਇਹ ਤਰਲਾ ਲੈਂਦਾ ਸੀ ਕਿ ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨਾਏ ਜੀਓ, ਮੈਂ ਆਸਾਂ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਉਦੋਂ ਫਿਰ ਉਹ ਇਸ ਜਗਿਆਸੂ ਦਾ ਪ੍ਰਸ਼ਨ ਸੀ ਤੇ ਨਾਲ ਬਾਣੀ ਆ ਜਾਂਦੀ ਸੀ ਤੇ ਫਿਰ ਉੱਤਰ ਦਿੰਦੇ ਸਨ, ਭਰਾਵਾ ਇਤ ਮਾਰਗ ਚੱਲੇ ਭਾਈਅੜੇ। ਮੇਰਾ ਸਬਜੈਕਟ ਅਰਥ ਕਰਨਾ ਨਹੀਂ, ਸਿਰਫ ਮੈਂ ਵਿਸ਼ਾ ਲਿਆ ਹੈ ਕਿ ਬਾਣੀ ਕਿਹੜੇ-ਕਿਹੜੇ ਵੇਲਿਆਂ ਤੇ ਆਉਂਦੀ ਹੈ। ਕਹਿਣ ਲੱਗੇ, ਇਤ ਮਾਰਗ ਚੱਲੇ ਭਾਈਅੜੇ, ਗੁਰ ਕਹੇ ਸੋ ਕਾਰ ਕਮਾਏ ਜੀਓ। ਜੇ ਤੂੰ ਪੁੱਛਿਆ ਪਿਆਰੇ ਦੇ ਘਰ ਨੂੰ ਕਿਵੇਂ ਜਾਣਾ, ਤੇ ਫਿਰ ਆਪਣੇ ਅਕਲ ਨੂੰ ਛੱਡ ਦੇ, ਆਪਣੀ ਮੱਤ ਨੂੰ ਛੱਡ ਦੇ। ਗੁਰ ਕਹੇ ਸੋ ਕਾਰ ਕਮਾਏ ਜੀਓ, ਤਿਆਗੇ ਮਨ ਕੀ ਵਤੜੀ ਵਿਸਾਰੈ ਦੂਜਾ ਭਉ ਜੀਓ। ਤੇ ਕੀ ਹੋਵੇਗਾ? ਇਉ ਪਾਵੈ ਹਰ ਦਰਸਾਵੜਾ ਨਹਿ ਲੱਗੈ ਤਤੀ ਵਾਉ ਜੀਓ। ਗੁਰਮੁਖੋ, ਪਹਿਲਾ ਤਰੀਕਾ ਸੀ ਬਾਣੀ ਆਉਣ ਦਾ, ਆਪੇ ਦੇ ਰਸ ਵਿੱਚ ਮਗਨ ਹੋਣਾ। ਦੂਸਰਾ ਤਰੀਕਾ ਸੀ ਬਾਣੀ ਆਉਣ ਦਾ, ਜਗਿਆਸੂਆਂ ਨੇ ਪ੍ਰਸ਼ਨ ਕਰਨੇ ਤੇ ਉਹਨਾਂ ਦੇ ਪ੍ਰਸ਼ਨਾਂ ਦੇ ਉੱਤਰ ਵਜੋਂ ਬਾਣੀ ਕਹਿਣੀ। ਇੱਥੋਂ ਤੱਕ ਕਈ ਵਾਰੀ ਜਦੋਂ ਘਰ ਵਿੱਚ ਵੀ ਕੋਈ ਗੱਲ ਚੱਲਣੀ ਤੇ ਮੈਂ ਹੈਰਾਨ ਹੋਇਆ ਬਾਣੀ ਪੜ੍ਹ ਕੇ ਕਿ ਘਰ ਦੇ ਜੀਆਂ ਦੀਆਂ ਗੱਲਾਂ ਦਾ ਉੱਤਰ ਦਿੰਦਿਆਂ ਵੀ ਬਾਣੀ ਆ ਜਾਣੀ। ਮੈਂ ਇੱਕ ਪ੍ਰਮਾਣ ਅਰਜ਼ ਕਰਦਾ ਜਾਵਾਂ, ਅਸੀਂ ਗੁਰੂ ਗ੍ਰੰਥ ਸਾਹਿਬ ਦਾ ਗੂਜਰੀ ਰਾਗ ਪੜ੍ਹਨੇ।
ਕਬੀਰ ਸਾਹਿਬ ਦਾ ਇੱਕ ਬਚਨ ਹੁੰਦਾ ਹੈ, ਸ਼ਬਦ ਸ਼ੁਰੂ ਹੁੰਦਾ ਹੈ, ਮੁਸ ਮੁਸ ਰੋਵੈ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜੀਵੈ ਰਘੁਰਾਈ। ਇਹ ਸਮੱਸਿਆ ਘਰ ਦੀ ਹੈ, ਨਾ ਤਾਂ ਇਹਦੇ ਵਿੱਚ ਗੱਲ ਕਿਸੇ ਸੰਤ ਦੀ, ਨਾ ਰੱਬ ਦੀ ਸਿਫਤ ਵਿੱਚ ਅਕਹਿ ਵੀ ਜੁੜੇ। ਇੱਕ ਘਰ ਦਾ ਬਖੇੜਾ ਤੇ ਉਦੋਂ ਵੀ ਬਾਣੀ ਆ ਗਈ। ਮਾਂ ਰੋ ਪਈ ਤੇ ਕਬੀਰ ਜੀ ਨੂੰ ਮੁਖਾਤਬ ਕਰਕੇ ਕਹਿਣ ਲੱਗੀ ਕਿ ਆ ਜਿਹੜੇ ਨਿਆਣੇ ਤੇਰੇ ਨੇ, ਬੱਚੇ ਤੇਰੇ ਨੇ, ਇਹ ਕਿਵੇਂ ਪਲਣਗੇ? ਪੁੱਛਿਆ ਜੀ ਕਿਉਂ? ਮੁਸ ਮੁਸ ਰੋਵੈ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜੀਵੈ ਰਘੁਰਾਈ, ਤਨਨਾ ਬੁਨਣਾ ਸਭ ਤਜਿਓ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸ਼ਰੀਰ। ਮੈਂ ਹੈਰਾਨ ਹੋਇਆ ਕਿ ਘਰ ਦੀ ਘਟਨਾ ਵਿੱਚੋਂ ਵੀ ਰੱਬ ਦੀ ਯਾਦ ਆਈ, ਰੱਬ ਦੀ ਯਾਦ ਆਈ ਤੇ ਭਗਤ ਨੇ ਬਾਣੀ ਦਾ ਸ਼ਬਦ ਉਚਾਰਨ ਕਰ ਦਿੱਤਾ। ਉਦੋਂ ਵੀ ਬਾਣੀ ਆਈ, ਮੁਸ ਮੁਸ ਰੋਵੈ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜੀਵੈ ਰਘੁਰਾਈ, ਤਨਨਾ ਬੁਨਣਾ ਸਭ ਤਜਿਓ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸ਼ਰੀਰ। ਅੱਗੋਂ ਬਾਬਾ ਮਹਾਂਪੁਰਸ਼ ਕਬੀਰ ਸਾਹਿਬ ਉਚਾਰਨ ਕਰਦੇ ਨੇ, ਕਹਿਣ ਲੱਗੇ ਮੇਰੀ ਮਾਂ ਚੇਤੇ ਰੱਖੀ, ਜਬ ਲਗ ਤਾਗਾ ਬਾਹੋਂ ਬੇਹੀ। ਤੂੰ ਕਹਿੰਨੀ ਹੈ ਕਿ ਆਪਣੇ ਸਰੀਰ ਉੱਤੇ RAM ਨਾਮ ਲਿਖ ਲਿਆ, ਤੇ ਮੈਂ ਕਈ ਵਾਰੀ ਅਰਜ਼ ਕਰਨਾ, RAM ਨਾਮ ਲਿਖਣ ਦਾ ਮਤਲਬ ਇਹ ਨਹੀਂ ਕਿ ਚਾਦਰ ਉੱਤੇ RAM ਨਾਮ ਲਿਖ ਕੇ ਉੱਤੇ ਚਾਦਰ ਓੜ੍ਹ ਲਈ, RAM ਨਾਮ ਕੀ ਚਦਰੀਆ ਨਹੀਂ। ਸਰੀਰ ਉੱਤੇ RAM ਨਾਮ ਲਿਖਣ ਦਾ ਅਰਥ ਹੈ ਗੁਰਮੁਖ ਰੋਮ ਰੋਮ ਹਰ ਧਿਆਵੈ। ਸਰੀਰ ਉੱਤੇ RAM ਨਾਮ ਲਿਖਣ ਦਾ ਅਰਥ ਹੈ ਇੱਕ ਦੂ ਜੀਭੋ ਲੱਖ ਹੋਵੈ, ਲੱਖ ਹੋਵੈ ਲਖਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਰੋਮ ਰੋਮ ਵਿੱਚੋਂ ਜਿੱਦਣ ਰੱਬ ਦੀ ਗੱਲ ਆਉਣ ਲੱਗ ਪਏ, ਸਿਰ ਤੋਂ ਪੈਰਾਂ ਤੱਕ ਕੇਵਲ ਵਾਹਿਗੁਰੂ ਵਾਹਿਗੁਰੂ ਆ ਜਾਏ, ਸੱਚ ਜਾਣੋ ਉਹਦੇ ਤਨ ਤੇ ਮਨ ਉੱਤੇ ਵਾਹਿਗੁਰੂ ਹੀ ਲਿਖਿਆ ਗਿਆ। ਹਜ਼ੂਰ ਨੇ ਬਾਣੀ ਵਿੱਚ ਵੀ ਕਿਹਾ, ਬੇਨਤੀ ਮੈਂ ਕਰ ਰਿਹਾ, ਕਬੀਰ ਸਾਹਿਬ ਨੇ ਨਾਲ ਹੀ ਬਚਨ ਕਰ ਦਿੱਤੇ, ਕਹਿਣ ਲੱਗੇ ਜਦੋਂ ਮਾਂ ਮੈਂ ਨਲਕੀ ਵਿੱਚ ਧਾਗਾ ਪਾਣਾ, ਅਸੀਂ ਆਮ ਤੌਰ ਤੇ ਕਹਿੰਦੇ ਹਾਂ ਸੂਈ ਵਿੱਚ ਧਾਗਾ ਨਹੀਂ, ਜਦੋਂ ਖੱਡੀਆਂ ਬੁਣਨ ਵਾਲੇ, ਖੱਡੀਆਂ ਚਲਾਉਣ ਵਾਲੇ, ਕੱਪੜੇ ਬੁਣਨ ਵਾਲੇ ਵੀਰਾਂ ਨੂੰ ਦੇਖੋ, ਉਹ ਨਲਕੀ ਵਿੱਚ ਧਾਗਾ ਪਾ ਕੇ ਉੱਤੇ ਨੂੰ ਸਾਹ ਖਿੱਚਦੇ ਨੇ ਤਾਂ ਜੋ ਧਾਗਾ ਉੱਚਾ ਆ ਜਾਏ। ਕਹਿੰਦੇ ਨੇ ਮਾਂ ਮੇਰੀਏ, ਅੱਧਾ ਸਵਾਸ ਕਦੋਂ ਧਾਗਾ ਖਿੱਚਣਾ ਤੇ ਉਦੋਂ ਰੱਬ ਭੁੱਲ ਜਾਏ, ਕਬੀਰ ਨੂੰ ਮੌਤ ਦਿਸਦੀ ਪਈ ਹੈ, ਬਾਕੀ ਤੂੰ ਰੋ ਨਾ, ਜਿਨ੍ਹਾਂ ਨਿਆਣਿਆਂ ਨੂੰ ਰੱਬ ਨੇ ਪੈਦਾ ਕੀਤਾ ਉਹ ਮੱਥੇ ਦੀ ਰੋਜ਼ੀ ਵੀ ਲਿਖ ਕੇ ਭੇਜਦਾ ਪਿਆ। ਉਦੋਂ ਵੀ ਬਾਣੀ ਆਈ। ਦੂਸਰਾ ਇੱਕ ਹੋਰ ਮੈਂ ਬੇਨਤੀ ਕਰਦਾ ਜਾਵਾਂ, ਕਬੀਰ ਜੀ ਨੇ ਕਹਿ ਦਿੱਤਾ, ਜਬ ਲਗ ਤਾਗਾ ਬਾਹੋਂ ਬੇਹੀ, ਤਬ ਲਗ ਬਿਸਰੈ RAM ਸਨੇਹੀ, ਹੋਛੀ ਮਤ ਮੇਰੀ ਜਾਤ ਜੁਲਾਹਾ, ਹਰ ਕਾ ਨਾਮ ਲਹੋ ਮੈਂ ਲਾਹਾ, ਕਹਿਤ ਕਬੀਰ ਸੁਨੋ ਮੇਰੀ ਮਾਈ, ਹਮਰਾ ਇਨ ਕਾ ਦਾਤਾ ਏਕ ਰਘੁਰਾਈ। ਉਦੋਂ ਬਾਣੀ ਆਈ। ਦੂਸਰਾ ਤਰੀਕਾ, ਜਦੋਂ ਭਗਤ ਦੇ ਉੱਤੇ ਮੁਸੀਬਤ ਆ ਪਈ, ਭਗਤ ਨੂੰ ਲੋਕ ਖਤਮ ਕਰਨਾ ਚਾਹਣ ਲੱਗੇ। ਗੁਰਮੁਖੋ, ਸੱਚ ਜਾਣੋ, ਭਗਤ ਹੱਥਾਂ ਵਿੱਚ ਹੱਥ ਕੜੀਆਂ, ਪੈਰਾਂ ਵਿੱਚ ਬੇੜੀਆਂ। ਜਿਹੜਾ ਭਗਤ ਕਦੀ ਆਪਣੇ ਹੱਥ ਵਿੱਚ ਖੜਤਾਲ ਪਕੜ ਕੇ, ਇੱਕ ਤਾਰਾ ਪਕੜ ਕੇ RAM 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 Gopal Gopal ਗਾਉਂਦਾ ਹੈ, ਅੱਜ ਉਹਦੇ ਹੱਥ ਵਿੱਚ ਹੱਥ ਕੜੀਆਂ। ਕਹਿੰਦੇ ਨੇ ਹੱਥ ਕੜੀਆਂ ਦੇ ਨਾਲ ਉਹਨੇ ਸੰਗਲਾਂ ਨੂੰ, ਹੱਥ ਕੜੀਆਂ ਨੂੰ ਟਕਰਾਣਾ ਸ਼ੁਰੂ ਕੀਤਾ। ਉਹਦੇ ਵਿੱਚੋਂ ਆਵਾਜ਼ ਆਈ ਤੇ ਉਸ ਆਵਾਜ਼ ਨੂੰ ਸਾਜ਼ ਬਣਾ ਕੇ ਰਾਮ ਰਾਮ ਕਰਨ ਲੱਗ ਪਿਆ। ਗੁਰਮੁਖੋ, ਜੇ ਰੱਬ ਨੂੰ ਇਸ਼ਕ ਕਰਦੇ ਹੋਈਏ ਤੇ ਹੱਥ ਕੜੀਆਂ ਦੀ ਆਵਾਜ਼ ਵੀ ਕੀਰਤਨ ਦਾ ਸਾਜ਼ ਬਣ ਜਾਂਦੀ ਹੈ, ਤੇ ਜੇ ਰੱਬ ਨੂੰ ਪਿਆਰ ਨਾ ਕਰੀਏ ਤੇ ਛੱਤੀ ਪ੍ਰਕਾਰ ਦੇ ਭੋਜਨ ਤੇ ਦੁਨੀਆ ਦੇ ਸੁੱਖ ਲੈ ਕੇ ਵੀ ਰੱਬ ਚੇਤੇ।